ਦੋਸਤੋ, ਜੇਕਰ ਹੁਣ ਤੁਸੀਂ ਵੀ ਕੇਵਲ 6 ਰੁਪਏ ਦੇ ਵਿੱਚ ਬਣਨਾ ਹੈ ਲੱਖਪਤੀ ਜਾਂ ਕਰੋੜਪਤੀ, ਤਾਂ ਤੁਹਾਡੇ ਲਈ ਇਹ ਵੀਡੀਓ ਬੇਹੱਦ ਹੀ ਕੰਮ ਆਉਣ ਵਾਲੀ ਹੈ, ਕਿਉਂਕਿ ਅੱਜ ਉਸ ਜਗ੍ਹਾ ਤੇ ਖੜੇ ਆ ਜਿੱਥੇ ਪਿਛਲੇ ਕਾਫੀ ਸਮੇਂ ਤੋਂ ਲਾਟਰੀ ਦਾ ਕੰਮ ਕਰ ਰਹੇ ਹੋ, ਲਗਾਤਾਰ ਲਾਟਰੀਆਂ ਨਿਕਲ ਵੀ ਰਹੀਆਂ ਨੇ ਤੇ ਬੀਤੇ ਐਤਵਾਰ ਵੀ ਇੱਥੇ ਸਵਾ ਦੋ ਲੱਖ ਰੁਪਏ ਦਾ ਇਨਾਮ ਲੱਗਿਆ ਹੈ। ਜੀ ਬਿਲਕੁਲ, ਇਸ ਵਕਤ ਆਪਾਂ ਮੌਜੂਦ ਹਾਂ jalalabad ਦੀ ਸ਼ਾਹ ਜੀ ਲਾਟਰੀ ਏਜੰਸੀ ਤੇ। ਇੱਥੇ ਬੀਤੇ ਸਮੇਂ 6 ਰੁਪਏ ਦੇ ਵਿੱਚ ਨਿਕਲਿਆ ਹੈ ਸਵਾ ਦੋ ਲੱਖ ਰੁਪਏ ਦਾ ਇਨਾਮ, ਤੇ ਮਿਲਵਾਨੇ ਆ ਉਸ ਇਨਸਾਨ ਦੇ ਨਾਲ ਜਿਨ੍ਹਾਂ ਨੂੰ ਇਹ ਇਨਾਮ ਨਿਕਲਿਆ ਹੈ। ਜੇਕਰ ਤੁਸੀਂ ਵੀ 6 ਰੁਪਏ ਦੇ ਵਿੱਚ ਲੱਖਪਤੀ ਬਣਨਾ ਚਾਹੁੰਦੇ ਹੋ ਤਾਂ ਸ਼ਾਹ ਜੀ ਲਾਟਰੀ ਏਜੰਸੀ ਤੇ ਪਹੁੰਚ ਕੇ ਲਾਟਰੀ ਪਾ ਕੇ ਤੇ ਤੁਸੀਂ ਵੀ ਲੱਖਾਂ ਤੇ ਕਰੋੜਾਂ ਰੁਪਏ ਦਾ ਇਨਾਮ ਜਿੱਤ ਸਕਦੇ ਹੋ। ਆਓ ਜਾਣਦੇ ਹਾਂ ਕਿਹੜੇ ਕਿਹੜੀਆਂ ਲਾਟਰੀਆਂ ਇਹਨਾਂ ਦੇ ਕੋਲ ਮੌਜੂਦ ਨੇ ਔਰ ਕਿਹੜੇ ਸ਼ਖਸ ਨੂੰ, ਜਿਸ ਨੂੰ ਸ਼ਖਸ ਨੂੰ ਜਿਹੜੀ ਹੈ ਲਾਟਰੀ ਨਿਕਲੀ ਹੈ, ਉਹ ਕਿੰਨੀ ਲਾਟਰੀ ਨਿਕਲੀ ਹੈ ਔਰ ਕਿੰਨੇ ਰੁਪਏ ਦੇ ਵਿੱਚ ਨਿਕਲੀ ਹੈ ਔਰ ਕਿੰਨੀਆਂ ਲਾਟਰੀਆਂ ਸ਼ਾਹ ਜੀ ਏਜੰਸੀ ਦੇ ਵੱਲੋਂ ਹੁਣ ਤੱਕ ਨਿਕਲ ਚੁੱਕੀਆਂ ਨੇ। ਆਓ ਗੱਲਬਾਤ ਕਰਦੇ ਹਾਂ ਤੇ ਜੇਕਰ ਤੁਸੀਂ ਵੀ ਬਣਨਾ ਹੈ ਲੱਖਪਤੀ ਤਾਂ Muktsar Sahib circular road Shah ji lottery agency ਤੇ ਪਹੁੰਚਿਓ ਤੇ ਆਓ ਚੱਲਦੇ ਹਾਂ, ਕਰਦੇ ਹਾਂ ਗੱਲਬਾਤ।
ਹਾਂਜੀ।
ਮੂੰਹ ਮਿੱਠਾ ਕਰਾਇਆ ਜਾ ਰਿਹਾ ਤੁਹਾਡਾ।
ਹਾਂਜੀ।
ਲਾਟਰੀ ਲੱਗ ਗਈ?
ਹਾਂਜੀ, ਲੱਗੀ ਜੀ।
ਕਿੰਨੀ ਲੱਗੀ ਹੈ?
ਸਵਾ ਦੋ ਲੱਖ।
ਕਦੋਂ ਪਾਈ ਸੀ ਲਾਟਰੀ?
ਸੱਤ ਤਰੀਕ ਨੂੰ।
ਨਿਕਲੀ ਕਿੱਦਣ ਹੈ?
ਸ਼ਾਮ ਛੇ ਵਜੇ।
ਸੱਤ ਨੂੰ ਪਾਈ, ਸੱਤ ਨੂੰ ਲੱਗੀ ਲਾਟਰੀ?
ਹਾਂ, ਹਾਂਜੀ।
ਕੀ ਨਾਮ ਤੁਹਾਡਾ?
ਗੁਰਦਿਆਲ ਸਿੰਘ।
ਕਿੰਨੇ ਟਾਈਮ ਤੋਂ ਲਾਟਰੀ ਪਾ ਰਹੇ ਹੋ
ਹੋ ਗਏ ਦੋ ਤਿੰਨ ਮਹੀਨੇ ਪਾਉਂਦੇ ਨੂੰ।
ਦੋ ਤਿੰਨ ਮਹੀਨੇ ਪਹਿਲਾਂ ਵੀ ਲੱਗੀ ਲਾਟਰੀ?
ਹਾਂਜੀ। ਹਾਂ, ਪਹਿਲਾਂ ਛੋਟਾ ਨਾਮ ਲੱਗਦਾ ਰਿਹਾ।
ਪਹਿਲਾਂ ਛੋਟਾ ਲੱਗਦਾ ਰਿਹਾ।
ਹਾਂ, ਦਸ ਹਜ਼ਾਰ ਬਾਰਾਂ shahjilottery, shahjilottery, shahjilottery.
ਕਿੱਥੋਂ ਪਾਈ ਸੀ ਲਾਟਰੀ? ਸ਼ਾਹ ਜੀ ਲਾਟਰੀ ਇੱਥੇ ਕਿੰਨਾ ਟਾਈਮ ਹੋ ਗਿਆ ਲਾਟਰੀ ਪਾਉਂਦੇ ਨੂੰ?
ਹਾਂਜੀ। ਇੱਥੇ ਹੀ ਪਾਉਂਦੇ ਨੇ, ਦੋ ਤਿੰਨ ਮਹੀਨੇ ਹੋ ਗਏ ਇੱਥੇ।
ਤੇ ਇੱਥੇ ਹੀ ਲੱਗਦੀ ਰਹੀ ਲਾਟਰੀ?
ਹਾਂਜੀ। ਅੱਜੇ ਵੱਡਾ ਨਾਮ ਲੱਗ ਗਿਆ, ਅੱਜੇ ਵੱਡਾ ਨਾਮ ਲੱਗ ਗਿਆ, ਅੱਜੇ ਵੱਡਾ ਨਾਮ ਲੱਗ ਗਿਆ।
ਅੱਜ ਵੱਡਾ ਨਾਮ ਲੱਗ ਗਿਆ।
ਹਾਂਜੀ।
ਹੁਣ ਇਸ ਤੋਂ ਵੀ ਵੱਡੇ ਨਾਮ ਲੈਣ ਦੀ ਤਿਆਰੀ ਹੈ?
ਹਾਂਜੀ ਹਾਂਜੀ।
ਪਿੰਡ ਕਿਹੜਾ ਤੁਹਾਡਾ?
ਫੱਤੂ ਵਾਲਾ ਜੀ।
ਪਿੰਡ ਫੱਤੂ ਵਾਲਾ।
ਹਾਂਜੀ।
ਕਿੰਨੇ ਦੀ ਲਾਟਰੀ ਪਾਈ ਸੀ?
ਡੇਢ ਸੌ ਵਾਲੇ
150 ਵਾਲੀ, 6-6 ਰੁਪਏ ਵਾਲੀ ਜਿਹੜੀ ਇਕੱਠੀ ਹੁੰਦੀ ਹੈ ਹੂੰ ਤਾਂ ਸਵਾ ਦੋ ਲੱਖ ਦਾ ਇਨਾਮ ਲੱਗਿਆ।
ਹਾਂਜੀ ਹਾਂ ਛੇ ਸੌ ਰੁਪਏ। ਹਾਂਜੀ ਹਾਂਜੀ।
ਕਿੰਨੀ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜਦੋਂ ਪਤਾ ਚੱਲਿਆ ਕਿ ਲਾਟਰੀ ਲੱਗੀ ਹੈ?
ਉਹ ਵੀ ਕੋਈ ਨਾ ਫਿਰ। ਬਹੁਤ ਹੋ ਗਈ
ਫੋਨ ਗਿਆ ਸੀ?
ਪਹਿਲਾਂ ਤਾਂ ਮੈਂ ਯਕੀਨ ਹੀ ਨਹੀਂ ਕੀਤਾ ਇਹਨਾਂ ਨੂੰ।
ਯਕੀਨ ਨਹੀਂ ਕੀਤਾ, ਐ ਲੱਗਿਆ ਫੇਕ ਕਾਲ ਆ ਗਈ।
ਨਾ ਹਾਂਜੀ ਹਾਂਜੀ, ਮੈਂ ਕਹਿੰਦਾ ਨਹੀਂ ਐਵੇਂ ਕਰਦੇ ਨੇ। ਫਿਰ ਇਹਨਾਂ ਕਹਿੰਦੇ ਆ ਜਾ, ਜਲਦੀ ਆ ਜਾ।
ਹਾਂ
ਫਿਰ ਮੈਂ ਆ ਗਿਆ ਇੱਥੇ ਸ਼ਾਮ ਨੂੰ ਆ ਗਿਆ, ਰਾਤ ਨੂੰ।
ਅੱਛਾ।
ਹਾਂ।
ਕਿੱਥੇ ਗਏ ਹੋਏ ਸੀ?
ਘਰੇ ਹੋ ਗਈ ਸੀ ਨਾ ਘਰ, 10 ਕਿਲੋਮੀਟਰ ਇੱਥੋਂ ਪੈਂਦਾ ਸਾਨੂੰ ਉੱਥੇ ਫਿਰ ਬਸ ਇੱਥੇ ਆ ਗਿਆ ਮੈਂ ਪਾ ਕੇ ਗਿਆ ਉਵੇਂ ਹੀ ਤੇ ਆ ਗਿਆ।
ਅੱਛਾ। ਅੱਛਾ ਜੀ ਘਰੇ ਦੱਸਿਆ ਕਿ ਯਕੀਨ
ਹਾਂ 10 ਮਿੰਟ, 10 ਮਿੰਟਾਂ ਬਾਅਦ ਫੋਨ ਆ ਗਿਆ ਸਾਨੂੰ।
ਅੱਛਾ ਜੀ, ਘਰੇ ਪਹੁੰਚੇ ਹੋ ਮਗਰੇ 10 ਮਿੰਟਾਂ ਬਾਅਦ ਫੋਨ ਆ ਗਿਆ।
ਹਾਂਜੀ ਹਾਂਜੀ।
ਹਾਂਜੀ ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਸਾਡੇ ਚੈਨਲ ਦੇ ਵੱਲੋਂ।
ਬਹੁਤ ਵਧਾਈਆਂ ਤੁਹਾਨੂੰ ਵੀ ਜੀ। ਸਾਡੀ ਦੁਕਾਨ ਤੋਂ ਬਹੁਤ ਸਾਰੇ ਇਨਾਮ ਨਿਕਲਦੇ ਨੇ, ਸਤਿਗੁਰੂ ਦਰਬਾਰ ਦੀ ਕਿਰਪਾ ਹੈ। ਤੇ ਹੁਣ
ਤੇ ਐਤਵਾਰ ਵੀ ਤੁਸੀਂ ਸੁਣਿਆ ਕਿ ਲੱਖਪਤੀ ਬਣਾਤਾ ਬੰਦਾ
ਬਿਲਕੁਲ ਜੀ, ਸਵਾ ਦੋ ਲੱਖ ਦਾ ਨਾਮ ਨਿਕਲਿਆ ਸਿਰਫ 6 ਰੁਪਈਆਂ ਵਿੱਚ। ਇਹ 6 ਰੁਪਈਆਂ ਦੀ ਲਾਟਰੀ ਹੈ, ਡੀਅਰ ਕੰਪਨੀ ਦੀ ਲਾਟਰੀ ਹੈ, ਜਿਹੜੀ ਕਸਟਮਰ ਦੇ ਸੁਪਨੇ ਪੂਰੇ ਕਰਦੀ ਹੈ ਸਿਰਫ 6 ਰੁਪਏ ਦੇ ਵਿੱਚ। ਐਦਾਂ ਹੀ ਹੋਇਆ ਆ ਗੁਰਦਿਆਲ ਜੀ ਫੱਤੂ ਵਾਲੇ ਪਿੰਡ ਦੇ, ਜਿਨ੍ਹਾਂ ਦਾ ਨਿਕਲਿਆ ਸਵਾ ਦੋ ਲੱਖ ਸਿਰਫ 6 ਰੁਪਏ ਲਾਟਰੀ। ਇਹਨਾਂ ਨੇ 150 ਰੁਪਏ ਦੀ ਗਾਇ ਪਾਈ ਸੀ 25 ਪੀਣੀ। ਆਹ ਟਿਕਟ ਨੰਬਰ ਦਾ ਦੇਖੋ, 36793।
ਜੀ।
ਸ਼ਾਮੀ 6 ਵਜੇ ਡਰਾ ਨਿਕਲਿਆ ਤੇ ਅੱਧੇ ਘੰਟੇ ਬਾਅਦ ਨੂੰ ਫੋਨ ਕਰਤਾ, ਸਵਾ ਦੋ ਲੱਖ ਦੀ ਵਿਨਰ, 9000 ਦੇ 25 ਨਾਮ ਇੱਕੋ ਦਿਨ ਦੇ ਵਿੱਚ ਗੁਰਦਿਆਲ ਜੀ ਦੇ ਪਿੰਡ ਫਤੂ ਵਾਲੇ ਦੇ।
25 ਨਾਮ ਇੱਕੋ ਦਿਨ ਦੇ ਵਿੱਚ
9000 ਦੇ 25 ਨਾਮ, ਸਵਾ ਦੋ ਲੱਖ।
ਕੀ ਨਾਮ ਹੈ ਆਪਣੇ ਸ਼ਾਪ ਦਾ?
ਆਪਣੀ ਸ਼ਾਪ ਦਾ ਨਾਮ ਹੈ ਸ਼ਾਹ ਜੀ ਲੋਟਰੀ ਏਜੰਸੀ ਤੇ ਮੁਕੇਸ਼ ਕੁਮਾਰ ਮੇਰਾ ਨਾਮ।
ਬੜੇ ਚਰਚੇ ਪਹਿਲਾਂ ਵੀ ਰਹੇ ਆ ਤੁਹਾਡੇ।
ਸ਼ੁਕਰ ਹੈ ਮਾਂ ਦੀ ਕਿਰਪਾ, ਬਹੁਤ ਸਾਰੇ ਇਨਾਮ ਸ਼ਾਹ ਜੀ ਲੋਟਰੀ ਏਜੰਸੀ ਦੇ ਨਾਮ।
ਹੁਣ ਤੱਕ ਕਿੰਨੇ ਨਾਮ ਤੇ ਕਿੰਨੇ ਕਿੰਨੇ ਵੱਡਾ ਨਾਮ ਕਿੰਨੇ ਤੱਕ ਕੱਢ ਤੱਕ
ਹੁਣ ਤੱਕ ਸਰ ਜੀ ਬਹੁਤ ਨਾਮ ਲੱਗੇ ਨੇ, 11 ਲੱਖ, 5 ਲੱਖ ਦੇ, ਹੋਰ ਵੀ 9 ਲੱਖ ਦੇ, 4.5 ਲੱਖ, ਸਵਾ ਦੋ ਲੱਖ, ਕੋਈ ਗਿਣਤੀ ਨਹੀਂ। ਕਿਰਪਾ ਬਹੁਤ ਮਾਲਕ ਦੀ।
ਮੈਂ ਸੁਣਿਆ ਕਿ ਕਈ ਅਹ, ਜਿਹੜੇ ਡਰਾ ਤੁਹਾਡੇ ਲੱਗਦੇ ਆ, ਉਹਨਾਂ ਦੀ ਕਈ ਵੀਡੀਓ ਤੁਸੀਂ ਪਾਉਂਦੇ ਨਹੀਂ। ਸ਼ੋਅ ਨਹੀਂ ਕਰਦੇ
ਦੇਖੋ ਜੀ ਕਈ ਦੇਖੋ ਜੀ, ਕਸਟਮਰ ਨਾ ਹੁੰਦਾ, ਕਸਟਮਰ ਕਈ ਵਾਰੀ ਚਾਹੁੰਦਾ ਹੈ, ਹਰ ਕਿਸੇ ਦੀ ਕੋਈ ਸਿਸਟਮ ਹੁੰਦਾ ਹੈ ਕਿ ਪੈ- ਪੈਸੇ ਦੀ ਲੋੜ ਹੈ, ਨਹੀਂ ਪਾਉਂਦਾ, ਪਰ ਜਿਹੜੇ ਕਸਟਮਰ ਕਹਿੰਦੇ ਨੇ ਪਵਾ ਦਿੰਦੇ ਆ।
ਅੱਜ ਕੱਲ ਲੋਕ ਕਾਫੀ ਜਿਹੜੀਆਂ ਵਾਇਰਲ ਹੁੰਦੀਆਂ ਵੀਡੀਓ ਆਉਂਦੇ ਨੇ ਲੋਕ ਪਹੁੰਚਦੇ ਆ
ਦੇਖੋ ਜੀ ਬਿਲਕੁਲ ਅੱਜ ਕੱਲ ਦੇ ਦੌਰ ਦੇ ਵਿੱਚ ਹਰ ਬੰਦਾ ਚਾਹੁੰਦਾ ਹੈ ਕਰੋੜਪਤੀ ਲੱਖਪਤੀ ਬਣਨਾ, ਤੇ ਡੀਅਰ ਕੰਪਨੀ ਵੀ ਵੱਡੇ ਵੱਡੇ ਨਾਮ ਕੱਢ ਕੇ ਆਪਣਾ ਨਾਮ ਬਣਾ ਰਹੀ ਹੈ।
ਐਡਰੈਸ ਦੱਸੋ ਕਿੱਥੇ ਹੈ?
ਸਾਡੀ ਦੁਕਾਨ ਦਾ ਐਡਰੈਸ ਹੈ Shah ji lottery agency park Muktsar road Jalalabad ਹੋਰ ਹੀ ਬਹੁਤ ਸਾਰੇ ਨਾਮ ਨੇ। ਇੱਕ ਤਾਂ ਵੱਡਾ ਬੰਪਰ Punjab ਸਰਕਾਰ ਦੀ ਲਾਟਰੀ, Punjab ਸਰਕਾਰ ਦਾ ਏਮ ਹੈ ਕਿ ਸਭ ਤੋਂ ਵੱਡੀਆਂ ਲਾਟਰੀ ਕੱਢਣੀ ਹੈ Punjab ਸਰਕਾਰ ਨੇ। Punjab ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ 11 ਕਰੋੜ ਸਿਰਫ 500 ਦੇ ਵਿੱਚ। ਬਹੁਤ ਸਾਰੇ ਨਾਮ ਨੇ ਇਹਦੇ ਵਿੱਚ। ਪਹਿਲਾ ਨਾਮ 11 ਕਰੋੜ ਦਾ ਹੈ, ਤਿੰਨ ਨਾਮ 1 ਕਰੋੜ ਦੇ, 3 ਕਰੋੜ ਰੁਪਈਆ, ਤਿੰਨ ਨਾਮ 50 ਲੱਖ ਦੇ, ਉਸ ਤੋਂ ਬਾਅਦ 10 ਲੱਖ ਦੇ ਪ੍ਰਾਈਜ਼, 5 ਲੱਖ ਦੇ ਪ੍ਰਾਈਜ਼, 37 ਕਰੋੜ ਰੁਪਈਆ ਵੰਡਿਆ ਜਾਣਾ ਇਹ ਸਿਰਫ 500 ਦੇ ਵਿੱਚ। ਅਸੀਂ ਚਾਹੁੰਦੇ ਹਰ ਕਸਟਮਰ ਆਪਣੀ ਕਿਸਮਤ ਅਜਮਾਵੇ ਤੇ ਦੀਵਾਲੀ ਲਾਟਰੀ ਇਸ ਵਾਰੀ ਸ਼ਾਹ ਜੀ ਲੋਟਰੀ ਦੇ ਨਾਮ।
ਇਹ ਕਿੰਨੀ ਤਰੀਕ?
ਇਹਦਾ ਡਰਾਅ ਨਿਕਲਣਾ ਜੀ 31 ਅਕਤੂਬਰ ਨੂੰ ਸ਼ਾਮੀ 8 ਵਜੇ, ਸਿਰਫ 500 ਦੇ ਵਿੱਚ। ਇਸ ਤੋਂ ਇਲਾਵਾ ਇੱਕ ਲਾਟਰੀ ਹੋਰ ਹੈ ਜਿਹੜੀ ਪਹਿਲਾਂ ਨਿਕਲਣੀ, ਗਣਪਤੀ ਬਾਬਾ ਮੋਰੀਆ, ਗਣੇਸ਼ ਮਹਾਰਾਜ ਦੀ ਕਿਰਪਾ ਹੋਣੀ ਹੈ। ਇਹਦਾ ਡਰਾ ਨਿਕਲਣਾ ਐਸੇ 20 ਸਤੰਬਰ ਨੂੰ ਸ਼ਨੀਵਾਰ ਸ਼ਾਮੀ 8 ਵਜੇ। ਪਹਿਲਾ ਨਾਮ 3 ਕਰੋੜ। ਇਹਦੇ ਵਿੱਚ ਹੀ ਹੋਰ ਬਹੁਤ ਸਾਰੇ ਨਾਮ ਨੇ। ਟੋਟਲ ਪ੍ਰਾਈਸ 27 ਕਰੋੜ ਦੇ ਨੇ, ਟਿਕਟ 500 ਦੀ ਰਹੇਗੀ। ਦਿਨ 'ਚ ਤਿੰਨ ਵਾਰ 6 ਰੁਪਏ 'ਚ 1 ਕਰੋੜ, 1 ਵਜੇ, 6 ਵਜੇ, 8 ਵਜੇ। ਤੁਸੀਂ 500 ਦੇ ਕਰੋੜਪਤੀ ਤੇ ਲਾਟਰੀ ਪਾਉਣ ਦੀ ਆਣਾ ਕਿੱਥੇ ਹੈ? ਸ਼ਾਹ ਜੀ ਲੋਟਰੀ ਏਜੰਸੀ ਤੇ ਤੇ ਨੰਬਰ ਸਾਡੇ ਸਕਰੀਨ ਤੇ ਚੱਲ ਰਹੇ ਨੇ, ਸੰਪਰਕ ਕਰ ਸਕਦੇ ਹੋ।